ਵੀ ਸੱਤੇ ਪੀੜ੍ਹੀਆਂ ਗਰਕ ਕਰ ਦਿੰਦਾ ਨਸ਼ਾ ਕਿਸੇ ਵੀ ਪ੍ਰਕਾਰ ਦਾ ਹੈ। ਅੱਜ ਕੱਲ੍ਹ ਸਿੰਥੈਟਿਕ ਨਸ਼ੇ ਚੱਲ ਪਏ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ, ਨਸ਼ੇ ਤੋਂ ਮੁਕਤੀ ਦਵਾ ਦੇਗੀ ਐਸੀ ਧੁਰ ਕੀ ਬਾਣੀ ਆਈ ਹੈ। ਇਹ ਸ੍ਰੀ ਅਨੰਦ ਸਾਹਿਬ ਦੀ ਬਾਣੀ ਹੈ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਦੁਨੀਆ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਨਸ਼ੇ ਮੌਜੂਦ ਨੇ। ਕੁਝ ਨਸ਼ੇ ਸਿਹਤ ਨੂੰ ਹਾਨੀਕਾਰਕ ਕਰਦੇ ਨੇ, ਕੁਝ ਨਸ਼ੇ ਮਨ ਨੂੰ। ਜੋ ਸਿਹਤ ਲਈ ਨਸ਼ੇ ਮਾੜੇ ਨੇ, ਉਹੀ ਮਨ ਦੇ ਲਈ। ਦੋਨਾਂ ਦੇ ਵਿੱਚ ਕੋਈ ਅੰਤਰ ਨਹੀਂ। ਜੇ ਮਨ ਹੈ ਤਾਂ ਤਨ ਹੈ, ਜੇ ਤਨ ਹੈ ਮਨ ਹੈ। ਕਈਆਂ ਘਰਾਂ ਦੇ ਵਿੱਚ ਦੇਖਿਆ, ਨਸ਼ੇ ਦੇ ਨਾਲ ਘਰਾਂ ਦੇ ਘਰ ਉੱਜੜ ਗਏ ਨੇ। ਘਰਾਂ ਦੇ ਘਰ ਸੱਤੇ ਪੀੜ੍ਹੀਆਂ ਤੱਕ ਨਸ਼ੇ ਦੇ ਨਾਲ ਗਰਕ ਹੋ ਗਈਆਂ ਨੇ। ਪਰਿਵਾਰਾਂ ਦੇ ਪਰਿਵਾਰ ਘਰੋਂ ਬੇਘਰ ਹੋ ਗਏ ਨੇ ਨਸ਼ੇ ਕਰਕੇ। ਇੱਕ ਬੰਦਾ ਵਿੱਚ ਨਸ਼ਾ ਕਰਦਾ ਹੋਵੇ ਤੇ ਸਾਰੇ ਘਰ ਨੂੰ ਸਜ਼ਾ ਭੁਗਤਣੀ ਪੈਂਦੀ ਹੈ। ਇਹ ਨਸ਼ੇ ਤੋਂ ਜੇਕਰ ਛੁਟਕਾਰਾ ਨਾ ਮਿਲੇ ਤਾਂ ਸਾਰਾ ਘਰ ਬਰਬਾਦੀ ਵੱਲ ਆ ਜਾਂਦਾ ਹੈ। ਜੇਕਰ ਇਹ ਜੇਕਰ ਇੱਕ ਬੱਚਾ ਨਸ਼ੇ ਦੇ ਵਿੱਚ ਪੈ ਜਾਵੇ, ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਦਾ ਹੋਵੇ, ਪਰ ਉਸ ਦੀ ਸਜ਼ਾ ਸਾਰੇ ਘਰ ਨੂੰ ਭੁਗਤਣੀ ਪੈਂਦੀ ਹੈ। ਇੱਥੇ ਵੀ ਭੁਗਤਣੀ ਪੈਂਦੀ ਹੈ ਤੇ ਉਸ ਦਰਗਾਹ ਦੇ ਵਿੱਚ ਵੀ। ਸੱਤੇ ਪੀੜ੍ਹੀਆਂ ਗਰਕ ਕਰ ਦਿੰਦਾ ਨਸ਼ਾ ਕਿਸੇ ਵੀ ਪ੍ਰਕਾਰ ਦਾ ਹੈ। ਅੱਜ ਕੱਲ੍ਹ ਸਿੰਥੈਟਿਕ ਨਸ਼ੇ ਚੱਲ ਪਏ ਨੇ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ, ਨਸ਼ੇ ਤੋਂ ਮੁਕਤੀ ਦਵਾ ਦੇਗੀ ਐਸੀ ਧੁਰ ਕੀ ਬਾਣੀ ਆਈ ਹੈ। ਇਹ ਸ੍ਰੀ ਅਨੰਦ ਸਾਹਿਬ ਦੀ ਬਾਣੀ ਹੈ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਬਾਈਵੀਂ ਪੌੜੀ ਦੇ ਵਿੱਚ, ਜੇ ਕੋ ਗੁਰ ਤੇ ਵੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ, ਪਾਵੇ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆ ਜਾਏ, ਅਨੇਕ ਜੂਨੀ ਭਰਮਾਵੇ, ਬਿਨ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸ਼ਬਦ ਸੁਨਾਏ। ਕਹੇ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਐਸੀ ਵਿਚਾਰ ਦੇ ਦਿੱਤੀ ਹੈ, ਸਤਿਗੁਰ ਤੋਂ ਬਿਨਾਂ ਮੁਕਤੀ ਨਹੀਂ। ਜਿਹੜੇ ਗੁਰੂ ਤੋਂ ਬੇਮੁਖ ਹੋ ਗਏ ਨੇ, ਜਿਹੜੇ ਨਸ਼ਿਆਂ 'ਚ ਪੈ ਗਏ ਨੇ, ਜਿਹੜੇ ਮਾੜੇ ਕੰਮਾਂ 'ਚ ਪੈ ਗਏ ਨੇ, ਦਿਨ ਰਾਤ ਨਸ਼ੇ ਕਰਦੇ ਨੇ, ਜਿਨ੍ਹਾਂ ਦੇ ਨਸ਼ੇ ਕਰਨ ਦੇ ਨਾਲ ਘਰਾਂ ਦੇ ਘਰ ਬਰਬਾਦ ਹੋ ਗਏ, ਪੀੜ੍ਹੀਆਂ ਦੀਆਂ ਪੀੜ੍ਹੀਆਂ ਬਰਬਾਦ ਹੋ ਗਈਆਂ, ਉਹ ਇਹ ਸ੍ਰੀ ਅਨੰਦ ਸਾਹਿਬ ਦੀ ਬਾਣੀ ਪੜ੍ਹਨ, ਉਹਨਾਂ ਦੇ ਘਰ ਦੇ ਵਿੱਚੋਂ ਨਸ਼ਾ ਜੜ੍ਹ ਤੋਂ ਖਤਮ ਹੋ ਜਾਏਗਾ। ਇੱਛਾ ਰੱਖ ਕੇ ਕਰਨ, ਹੇ ਗੁਰੂ ਅਮਰਦਾਸ ਜੀ ਮਹਾਰਾਜ, ਇਹ ਤੁਹਾਡੀ ਸ੍ਰੀ ਅਨੰਦ ਸਾਹਿਬ ਦੀ ਬਾਣੀ ਹੈ, ਨਸ਼ੇ ਤੋਂ ਮੁਕਤੀ ਕਰਾਉਂਦੀ ਹੈ ਤੇ ਕਿਰਪਾ ਕਰੋ ਸਾਡਾ ਪਰਿਵਾਰ ਵੀ, ਸਾਡੇ ਪਰਿਵਾਰ ਦਾ ਜੀਅ ਵੀ ਨਸ਼ੇ ਤੋਂ ਮੁਕਤ ਹੋ ਸਕੇ। ਇਸ ਦਾ ਤਕਰੀਬਨ ਇੱਕ ਸੌ ਗਿਆਰਾਂ ਵਾਰ ਜਾਪ ਕਰਨਾ ਹੈ।
ਬਾਰਾਂ ਦਿਨਾਂ ਦੇ ਵਿੱਚ ਕਰ ਲਓ, ਪੂਰਾ ਆਨੰਦ ਸਾਹਿਬ ਪੜ੍ਹਨਾ ਬਾਰਾਂ ਦਿਨਾਂ ਦੇ ਵਿੱਚ, ਤੇ ਰੋਜ਼ ਦਾ ਕਿੰਨਾ ਕਰਨਾ ਇਹ ਤੁਸੀਂ ਆਪ ਅੰਦਾਜ਼ਾ ਲਗਾ ਲਓ। ਤੇ ਅੰਮ੍ਰਿਤ ਵੇਲੇ ਕਰੋ ਛੇ ਵਜੇ ਤੋਂ ਪਹਿਲੇ ਪਹਿਲੇ, ਤੇ ਨਸ਼ੇ ਤੋਂ ਮੁਕਤੀ ਹੋ ਜਾਏਗੀ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਤਾਂ ਨਸ਼ੇ ਤੋਂ ਮੁਕਤੀ ਮਿਲ ਜਾਏਗੀ ਸ੍ਰੀ ਅਨੰਦ ਸਾਹਿਬ ਦੀ ਬਾਣੀ ਪੜ੍ਹ ਕੇ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ ਐਂਡ ਸ਼ੇਅਰ ਕਰ ਦਿਓ, ਤੇ ਜਿਉਂਦੇ ਵਸਦੇ ਰਹੋ ਸਾਰੇ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।